ਤਾਂ ਅਵਾਰਾ ਕੁੱਤਿਆਂ ਦਾ ਕਹਿਰ ਲਗਾਤਾਰ ਜਾਰੀ ਹੈ। ਲਗਾਤਾਰ ਅਜਿਹੀਆਂ ਖਬਰਾਂ ਸਾਹਮਣੇ ਆ ਰਹੀਆਂ ਨੇ ਕਿ ਅਵਾਰਾ ਕੁੱਤਿਆਂ ਦੇ ਵੱਲੋਂ ਲੋਕਾਂ ਦੇ ਉੱਤੇ ਜਿਹੜਾ ਆ ਹਮਲਾ ਕੀਤਾ ਜਾ ਰਿਹਾ ਹੈ। ਤੇ ਹੁਣ ਖਬਰ ਬੁਢਲਾਡਾ ਤੋਂ ਸਾਹਮਣੇ ਆਈ ਹੈ, ਜਿੱਥੇ ਇੱਕ ਬਜ਼ੁਰਗ ਵਿਅਕਤੀ ਦੇ ਉੱਤੇ ਅਵਾਰਾ ਕੁੱਤੇ ਦੇ ਵੱਲੋਂ ਹਮਲਾ ਕਰ ਦਿੱਤਾ ਜਾਂਦਾ ਹੈ। ਤਸਵੀਰ ਇਸ ਵਿਅਕਤੀ ਦੀ ਦਿਖਾ ਰਹੇ ਹਾਂ ਜਿਸ ਦੇ ਉੱਤੇ ਹਮਲਾ ਕੀਤਾ ਗਿਆ ਅਵਾਰਾ ਕੁੱਤੇ ਦੇ ਵੱਲੋਂ ਤੇ ਗੰਭੀਰ ਰੂਪ ਦੇ ਵਿੱਚ ਇਸ ਵਿਅਕਤੀ ਨੂੰ ਜਿਹੜਾ ਆ ਜ਼ਖਮੀ ਕਰ ਦਿੱਤਾ ਜਾਂਦਾ ਹੈ। ਤਾਂ ਬੁਢਲਾਡਾ ਦੇ ਪਿੰਡ ਰੱਲੀ ਦੇ ਵਿੱਚ ਇਸ ਬਜ਼ੁਰਗ ਵਿਅਕਤੀ ਦੇ ਉੱਤੇ ਅਵਾਰਾ ਕੁੱਤੇ ਦੇ ਵੱਲੋਂ ਜਾਨਲੇਵਾ ਹਮਲਾ ਕੀਤਾ ਜਾਂਦਾ ਹੈ। ਨੋਚ ਲਿਆ ਜਾਂਦਾ ਹੈ ਇਸ ਵਿਅਕਤੀ ਨੂੰ ਤੇ ਫਿਰ ਗੰਭੀਰ ਰੂਪ ਦੇ ਵਿੱਚ ਇਹ ਵਿਅਕਤੀ ਜਿਹੜਾ ਆ ਜ਼ਖਮੀ ਹੋ ਜਾਂਦਾ ਹੈ, ਜਿਸ ਤੋਂ ਬਾਅਦ ਇਸ ਨੂੰ ਇਲਾਜ ਦੇ ਲਈ ਜਿਹੜਾ ਆ ਹਸਪਤਾਲ ਦਾਖਲ ਕਰਾਇਆ ਗਿਆ ਹੈ। ਡਾਕਟਰ ਦੇ ਮੁਤਾਬਕ ਜ਼ਖਮੀ ਦੀ ਹਾਲਤ ਜਿਹੜੀ ਆ ਨਾਜ਼ੁਕ ਬਣੀ ਹੋਈ ਹੈ, ਉਸ ਦਾ ਲਗਾਤਾਰ ਇਲਾਜ ਚੱਲ ਰਿਹਾ ਹੈ। ਤੇ ਇਸ ਘਟਨਾ ਤੋਂ ਬਾਅਦ ਪਿੰਡ ਦੇ ਵਿੱਚ, ਪਿੰਡ ਵਾਸੀਆਂ ਦੇ ਵਿੱਚ ਜਿਹੜਾ ਆ ਡਰ ਦਾ ਮਾਹੌਲ ਬਣਿਆ ਹੋਇਆ ਹੈ। ਪ੍ਰਸ਼ਾਸਨ ਤੋਂ ਮੰਗ ਕੀਤੀ ਜਾ ਰਹੀ ਹੈ ਕਿ ਅਵਾਰਾ ਕੁੱਤਿਆਂ ਤੇ ਤੁਰੰਤ ਕਾਬੂ ਜਿਹੜਾ ਆ ਪਾਇਆ ਜਾਵੇ ਤਾਂ ਜੋ ਭਵਿੱਖ ਦੇ ਵਿੱਚ ਇਸ ਤਰ੍ਹਾਂ ਦੀ ਘਟਨਾਵਾਂ ਨਾ ਵਾਪਰਨ।
ਸਤਿ ਸ਼੍ਰੀ ਅਕਾਲ ਜੀ, ਮੈਂ ਅਮਿਤ ਚਾਵਲਾ। ਦੋਸਤੋ, ਅੱਜ ਤੁਹਾਨੂੰ ਇੱਕ ਅਨੋਖਾ ਜਿਹੜਾ ਤੁਹਾਨੂੰ ਗੱਲ ਦੱਸਣ ਜਾ ਰਿਹਾ ਕਿ ਪਿੰਡ ਰੱਲੀ ਦੇ ਵਿੱਚ ਇੱਕ ਕੁੱਤਿਆਂ ਨੇ ਖੌਫ ਪੈਦਾ ਕਰ ਰੱਖਿਆ ਤੇ ਉੱਥੋਂ ਦੇ ਇਨਸਾਨ ਨੇ, ਜਿਹੜੇ ਬੰਦੇ ਨੇ, ਉਹਨਾਂ ਨੂੰ ਜਿਹੜਾ ਵੱਢ ਕੇ ਜਿਹੜੇ ਖਾਇਆ ਜਾ ਰਿਹਾ। ਤੇ ਜਿਹੜੇ ਆਵਾਰਾ ਕੁੱਤੇ ਨੇ, ਪਹਿਲਾਂ ਭਾਈ ਸਾਹਿਬ ਨਾਲ ਗੱਲ ਕਰ ਲੈਣਾ। ਬਾਈ ਜੀ, ਕੀ ਕਹਿਣਾ ਚਾਹੋਗੇ? ਜਿਹੜੇ ਆਵਾਰਾ ਕੁੱਤੇ, ਤੁਸੀਂ ਦੱਸਿਆ ਕਿ ਪਹਿਲਾਂ ਇੱਕ ਬੰਦੇ ਦੀ ਵੀ ਮੌਤ ਹੋ ਚੁੱਕੀ ਉੱਥੇ ਤੇ ਅੱਜ ਇੱਕ ਭਾਈ ਸਾਹਿਬ ਵੀ ਜਿਹੜੇ ਆਵਾਰਾ ਕੁੱਤੇ ਦੇ ਸ਼ਿਕਾਰ ਹੋਏ ਨੇ, ਕੀ ਕਹਿਣਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਰਕਾਰਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਜੀ, ਜੋ ਇੱਕ ਅਵਾਰਾ ਕੁੱਤੇ ਨੇ, ਇਹਨਾਂ ਦਾ ਜਲਦੀ ਤੋਂ ਜਲਦੀ ਇਲਾਜ ਕੀਤਾ ਜਾਣਾ ਚਾਹੀਦਾ ਹੈ ਜੀ। ਸਾਡਾ ਬੁਢਲਾਡੇ ਦੇ ਨੇੜੇ ਪਿੰਡ ਰੱਲੀ ਹੈ, ਜਿੱਥੇ ਕਿ ਇਦੋਂ ਪਹਿਲਾਂ ਦੋ ਬੰਦੇ ਕੁੱਤਿਆਂ ਨੇ ਨੋਚ-ਨੋਚ ਕੇ ਘਰੋਂ ਖਾ ਲਏ ਹਨ। ਤੀਸਰਾ ਰਾਤੀ ਦਾ ਕੇਸ ਹੈ, 10, 10:30 ਦੇ ਕਰੀਬ ਅਵਾਰਾ ਕੁੱਤਿਆਂ ਨੇ ਬੰਦੇ ਨੂੰ ਢਾਹ ਲਿਆ ਹੈ ਤੇ ਉਸਦੇ ਪੱਟਾਂ ਚੋਂ ਨੋਚ-ਨੋਚ ਕੇ ਮਾਸ ਕੱਢਿਆ ਹੈ ਤੇ ਬੁਢਲਾਡਾ ਐਮਰਜੈਂਸੀ 'ਚ ਇਸ ਟਾਈਮ ਤੇ ਬੰਦਾ ਦਾਖਲ ਹੈ ਜੀ। ਤੇ ਇਹਨਾਂ ਦਾ ਛੇਤੀ ਤੋਂ ਛੇਤੀ ਇਲਾਜ ਕੀਤਾ ਜਾਵੇ। ਜੇਕਰ ਗੁਆਂਢੀ ਬੰਦਿਆਂ ਨੂੰ ਨਾ ਪਤਾ ਚੱਲਦਾ ਤਾਂ ਇਹ ਬੰਦੇ ਦੀ ਮੌਤ ਹੋ ਜਾਣੀ ਸੀ ਤੇ ਬਹੁਤ ਬੁਰਾ ਹਾਲ ਕੀਤਾ ਕੁੱਤਿਆਂ ਨੇ ਜੀ। ਅਸੀਂ ਸਰਕਾਰਾਂ ਤੋਂ ਇਹੀ ਆਸ ਰੱਖਦੇ ਹਾਂ ਵੀ ਇਹਨਾਂ ਤੇ ਕੋਈ ਐਸਾ ਤਰੀਕਾ ਵਰਤਿਆ ਜਾਵੇ ਜਾਂ ਇਹਨਾਂ ਦੀ ਨਸਲ ਕੁਸ਼ੀ ਕੀਤੀ ਜਾਵੇ ਜਾਂ ਇਹਨਾਂ ਦਾ ਸਫਾਇਆ ਕੀਤਾ ਜਾਣਾ ਚਾਹੀਦਾ ਹੈ। ਨਿੱਕੇ ਨਿੱਕੇ ਬੱਚੇ ਸਕੂਲੋਂ ਜਾਣ ਤੋਂ ਡਰਦੇ ਹਨ, ਸਿਆਣੇ ਬੰਦਿਆਂ ਨੂੰ ਵੀ ਨਹੀਂ ਇਹ ਕੁੱਤੇ ਬਖਸ਼ਦੇ। ਤੇ ਪਸ਼ੂਆਂ ਦੀ ਤਾਂ ਅਣਗਿਣਤੀ, ਕੱਟਰੂਆਂ ਵੱਛਰੂਆਂ ਦੀ ਤਾਂ ਕੋਈ ਗਿਣਤੀ ਹੀ ਨਹੀਂ ਵੀ ਕਿੰਨੇ ਇਹ ਕੁੱਤੇ ਖਾ ਗਏ, ਅਵਾਰਾ ਕੁੱਤੇ। ਇਹਨਾਂ ਨੇ ਪਿੰਡਾਂ ਦੇ ਵਿੱਚ ਇੱਕ ਕਿਸਮ ਦਾ ਹੱਤ ਹੀ ਬਣਾ ਰੱਖਿਆ ਹੈ। ਸਰਕਾਰਾਂ ਇੱਧਰਲੇ ਪਾਸੇ ਕਿਉਂ ਨਹੀਂ ਧਿਆਨ ਦਿੰਦੀਆਂ? ਬੰਦਾ ਮਰ ਜੇ, ਬੰਦੇ ਤੇ ਕੋਈ ਕੇਸ ਨਹੀਂ ਹੈ। ਜੇ ਕੁੱਤਾ ਮਰ ਜੇ, ਯਕਦਮ ਪਰਚਾ ਉਹਦੀ ਹੋ ਜਾਂਦਾ ਹੈ। ਜੇ ਪਸ਼ੂ ਮਰ ਜੇ ਤਾਂ ਵੀ ਪਰਚਾ ਹੋ ਜਾਂਦਾ। ਬੰਦੇ ਦੀ ਅੱਜ ਪੰਜਾਬ ਦੇ ਵਿੱਚ ਦੇਖ ਲਓ ਕਿੰਨੀ ਕੁ ਕੀਮਤ ਰਹਿ ਗਈ ਹੈ। ਕੋਈ ਸਰਕਾਰਾਂ ਲੋਕਾਂ ਵੱਲ ਬਿਲਕੁਲ ਹੀ ਧਿਆਨ ਨਹੀਂ ਦੇ ਰਹੀਆਂ, ਕੁੱਤਿਆਂ ਬਿੱਲਿਆਂ ਤੋਂ ਬੰਦਿਆਂ ਦੀ ਨਸਲ ਕੁਸ਼ੀ ਕਰਾ ਰਹੀਆਂ ਹਨ।
ਤਾਂ ਤੁਹਾਨੂੰ ਮੈਂ ਤਸਵੀਰਾਂ ਦਿਖਾ ਰਿਹਾ ਬਾਈ ਜੀ, ਇੱਕ ਮਿੰਟ ਦਿਖਾਇਓ, ਤਸਵੀਰਾਂ ਦਿਖਾਓ। ਤਾਂ ਜਿਹੜੇ ਆ ਦੇਖੋ ਕੁੱਤੇ ਨੇ ਜਿਹੜੇ ਨੋਚ ਨੋਚ ਕੇ ਇੱਕ ਬੰਦੇ ਨੂੰ ਖਾ ਲਿਆ ਤੇ ਆਹ ਤਸਵੀਰਾਂ ਤੁਸੀਂ ਦੇਖ ਰਹੇ ਹੋ ਤੇ ਆਹ ਤਸਵੀਰਾਂ ਦੇ ਵਿੱਚ ਸਾਫ਼ ਨਜ਼ਰ ਆ ਰਿਹਾ। ਤੇ ਇੱਕ ਬਾਈ ਇੱਕ ਮਿੰਟ ਕੰਨ ਵੀ ਦਿਖਾਇਓ ਬਾਈ, ਇੱਧਰ ਕਰਿਓ। ਆਹ ਦੇਖੋ ਕੰਨ। ਤਾਂ ਇਹ ਬਾਈ ਕਿਵੇਂ ਬਚਿਆ ਹੋਊਗਾ ਤੇ ਕਿਸ ਤਰ੍ਹਾਂ ਇਹ ਬਾਈ ਦਾ ਹਾਲ ਹੋਇਆ ਹੋਊਗਾ। ਬਾਈ ਕਿਵੇਂ ਤੁਹਾਨੂੰ, ਕਿੰਨੇ ਵਜੇ ਦੀ ਇਹ ਗੱਲ ਹੈ ਤੇ ਕਿਵੇਂ ਤੁਹਾਨੂੰ ਕੱਟਿਆ ਜੀ?
10 ਵਜੇ, 10:30।
ਜੀ, 10 ਵਜੇ ਦੀ।
ਹਾਂ, 10:30।
ਤੇ ਰਾਤ ਨੂੰ 10:30 ਵਜੇ ਜਦੋਂ ਤੁਸੀਂ ਜਾ ਰਹੇ ਸੀ ਤਾਂ ਉੱਥੇ ਅਵਾਰੇ ਕੁੱਤੇ ਇੱਕਦਮ ਤੁਹਾਨੂੰ ਪੈ ਗਏ ਤੇ ਤੁਹਾਨੂੰ ਕਿਵੇਂ ਤੁਹਾਡਾ ਬਚਾਅ ਕਿਵੇਂ ਹੋਇਆ?
ਹਾਂ, ਫਿਰ ਮੁੰਡੇ ਛੱਡ ਕੇ ਗਏ ਨੇ।
ਜੀ।
ਉੱਥੇ ਰੇਹੜੀ 'ਚ ਘਰੇ ਪਾ ਗਈ ਸੀ ਫਿਰ।
ਜੀ, ਤੇ ਕਿੰਨੇ ਕੁ ਕੁੱਤੇ ਸੀ ਉੱਥੇ?
ਹੂੰ। ਉੱਥੇ ਤਾਂ ਕਈ ਕੁੱਤੇ ਸੀ, ਮੈਨੂੰ ਤਾਂ ਪਤਾ ਵੀ ਨਹੀਂ ਸੀ, ਡੱਕਿਆ ਸੀ, ਦਾਰੂ ਵੱਧ ਪੀਤੀ ਹੋਈ ਸੀ।
ਅੱਛਾ।
ਉਦੋਂ ਪਤਾ ਨਹੀਂ ਲੱਗਿਆ ਦਾਰੂ 'ਚ, ਉਹ ਛੱਡ ਕੇ ਗਏ ਨੇ ਰੇਹੜੀ 'ਚ ਪਾ ਕੇ ਘਰੇ।
ਜੀ।
ਹਾਂ।
ਤਾਂ ਅਵਾਰਾ ਕੁੱਤਿਆਂ ਦਾ ਪੂਰਾ ਖੌਫ ਹੈ ਪਿੰਡ 'ਚ।
ਹਾਂ, ਵਾਲੇ ਨੇ।
ਜੀ। ਤਾਂ ਤੇ ਬਚ ਗਏ ਤੁਸੀਂ, ਲੋਕਾਂ ਨੇ ਤੁਹਾਨੂੰ ਉੱਥੋਂ ਤੇ ਬਚਾ ਲਿਆ?
ਫੁੱਲ। ਹਾਂ, ਬਚਾ ਲਿਆ ਉਹਨਾਂ ਨੇ, ਛੱਡ ਗਏ ਸੀ ਘਰੇ, ਫਿਰ ਪਾ ਗਏ ਸੀ।
ਜੀ।
ਹੂੰ।
ਤਾਂ ਕੁੱਤਿਆਂ ਦਾ ਖੌਫ ਬਹੁਤ ਜ਼ਿਆਦਾ ਪਿੰਡਾਂ ਦੇ ਵਿੱਚ ਆਮ ਦੇਖਣ ਨੂੰ ਹੁਣ ਮਿਲ ਰਿਹਾ। ਤਾਂ ਸਰਕਾਰ ਇਹਨਾਂ ਵੱਲ ਵੀ ਜ਼ਰੂਰ ਧਿਆਨ ਦੇਵੇ। ਜਿਵੇਂ ਬਾਈ ਜੀ ਨੇ ਦੱਸਿਆ ਕਿ ਅਗਰ ਤੁਸੀਂ ਕੁੱਤੇ ਮਾਰਨ 'ਤੇ ਸਾਨੂੰ ਸਜ਼ਾ ਦਿੰਦੇ ਹੋ ਤਾਂ ਇਹ ਵੀ ਬੜੀ ਗਲਤ ਗੱਲ ਹੈ, ਕਿਉਂਕਿ ਇਹ ਖੌਫ ਜਿਹੜਾ ਕੁੱਤਿਆਂ ਦਾ ਜਿਹੜਾ ਇਨਸਾਨਾਂ ਨੂੰ ਹੁਣ ਮਾਰਨ 'ਤੇ ਤੁਲੇ ਹੋਏ ਨੇ ਤੇ ਇਹਨਾਂ ਕੁੱਤਿਆਂ ਦਾ ਸਫਾਇਆ ਹੋਣਾ ਚਾਹੀਦਾ ਤਾਂ ਜੋ ਸਾਡਾ ਪੰਜਾਬ ਦੇ ਵਿੱਚ ਪਿੰਡ ਉਸੇ ਤਰ੍ਹਾਂ ਜਿਹੜਾ ਸੁਰੱਖਿਅਤ ਆਪਣੇ ਘਰਾਂ ਦੇ ਵਿੱਚ ਰਹਿ ਸਕਣ। ਕੈਮਰਾ ਪਰਸਨ ਅਮਨਦੀਪ ਦੇ ਨਾਲ ਮੈਂ ਅਮਿਤ ਚਾਵਲਾ, Dainik Savera TV, Budhlada.
ਤਾਂ ਅਵਾਰਾ ਕੁੱਤਿਆਂ ਦਾ ਕਹਿਰ ਲਗਾਤਾਰ ਜਾਰੀ ਹੈ। ਲਗਾਤਾਰ ਅਜਿਹੀਆਂ ਖਬਰਾਂ ਸਾਹਮਣੇ ਆ ਰਹੀਆਂ ਨੇ ਕਿ ਅਵਾਰਾ ਕੁੱਤਿਆਂ ਦੇ ਵੱਲੋਂ ਲੋਕਾਂ ਦੇ ਉੱਤੇ ਜਿਹੜਾ ਆ ਹਮਲਾ ਕੀਤਾ ਜਾ ਰਿਹਾ ਹੈ। ਤੇ ਹੁਣ ਖਬਰ ਬੁਢਲਾਡਾ ਤੋਂ ਸਾਹਮਣੇ ਆਈ ਹੈ, ਜਿੱਥੇ ਇੱਕ ਬਜ਼ੁਰਗ ਵਿਅਕਤੀ ਦੇ ਉੱਤੇ ਅਵਾਰਾ ਕੁੱਤੇ ਦੇ ਵੱਲੋਂ ਹਮਲਾ ਕਰ ਦਿੱਤਾ ਜਾਂਦਾ ਹੈ। ਤਸਵੀਰ ਇਸ ਵਿਅਕਤੀ ਦੀ ਦਿਖਾ ਰਹੇ ਹਾਂ ਜਿਸ ਦੇ ਉੱਤੇ ਹਮਲਾ ਕੀਤਾ ਗਿਆ ਅਵਾਰਾ ਕੁੱਤੇ ਦੇ ਵੱਲੋਂ ਤੇ ਗੰਭੀਰ ਰੂਪ ਦੇ ਵਿੱਚ ਇਸ ਵਿਅਕਤੀ ਨੂੰ ਜਿਹੜਾ ਆ ਜ਼ਖਮੀ ਕਰ ਦਿੱਤਾ ਜਾਂਦਾ ਹੈ। ਤਾਂ ਬੁਢਲਾਡਾ ਦੇ ਪਿੰਡ ਰੱਲੀ ਦੇ ਵਿੱਚ ਇਸ ਬਜ਼ੁਰਗ ਵਿਅਕਤੀ ਦੇ ਉੱਤੇ ਅਵਾਰਾ ਕੁੱਤੇ ਦੇ ਵੱਲੋਂ ਜਾਨਲੇਵਾ ਹਮਲਾ ਕੀਤਾ ਜਾਂਦਾ ਹੈ। ਨੋਚ ਲਿਆ ਜਾਂਦਾ ਹੈ ਇਸ ਵਿਅਕਤੀ ਨੂੰ ਤੇ ਫਿਰ ਗੰਭੀਰ ਰੂਪ ਦੇ ਵਿੱਚ ਇਹ ਵਿਅਕਤੀ ਜਿਹੜਾ ਆ ਜ਼ਖਮੀ ਹੋ ਜਾਂਦਾ ਹੈ, ਜਿਸ ਤੋਂ ਬਾਅਦ ਇਸ ਨੂੰ ਇਲਾਜ ਦੇ ਲਈ ਜਿਹੜਾ ਆ ਹਸਪਤਾਲ ਦਾਖਲ ਕਰਾਇਆ ਗਿਆ ਹੈ। ਡਾਕਟਰ ਦੇ ਮੁਤਾਬਕ ਜ਼ਖਮੀ ਦੀ ਹਾਲਤ ਜਿਹੜੀ ਆ ਨਾਜ਼ੁਕ ਬਣੀ ਹੋਈ ਹੈ, ਉਸ ਦਾ ਲਗਾਤਾਰ ਇਲਾਜ ਚੱਲ ਰਿਹਾ ਹੈ। ਤੇ ਇਸ ਘਟਨਾ ਤੋਂ ਬਾਅਦ ਪਿੰਡ ਦੇ ਵਿੱਚ, ਪਿੰਡ ਵਾਸੀਆਂ ਦੇ ਵਿੱਚ ਜਿਹੜਾ ਆ ਡਰ ਦਾ ਮਾਹੌਲ ਬਣਿਆ ਹੋਇਆ ਹੈ। ਪ੍ਰਸ਼ਾਸਨ ਤੋਂ ਮੰਗ ਕੀਤੀ ਜਾ ਰਹੀ ਹੈ ਕਿ ਅਵਾਰਾ ਕੁੱਤਿਆਂ ਤੇ ਤੁਰੰਤ ਕਾਬੂ ਜਿਹੜਾ ਆ ਪਾਇਆ ਜਾਵੇ ਤਾਂ ਜੋ ਭਵਿੱਖ ਦੇ ਵਿੱਚ ਇਸ ਤਰ੍ਹਾਂ ਦੀ ਘਟਨਾਵਾਂ ਨਾ ਵਾਪਰਨ।
ਸਤਿ ਸ਼੍ਰੀ ਅਕਾਲ ਜੀ, ਮੈਂ ਅਮਿਤ ਚਾਵਲਾ। ਦੋਸਤੋ, ਅੱਜ ਤੁਹਾਨੂੰ ਇੱਕ ਅਨੋਖਾ ਜਿਹੜਾ ਤੁਹਾਨੂੰ ਗੱਲ ਦੱਸਣ ਜਾ ਰਿਹਾ ਕਿ ਪਿੰਡ ਰੱਲੀ ਦੇ ਵਿੱਚ ਇੱਕ ਕੁੱਤਿਆਂ ਨੇ ਖੌਫ ਪੈਦਾ ਕਰ ਰੱਖਿਆ ਤੇ ਉੱਥੋਂ ਦੇ ਇਨਸਾਨ ਨੇ ਜਿਹੜੇ ਬੰਦੇ ਨੇ ਉਹਨਾਂ ਨੂੰ ਜਿਹੜਾ ਵੱਢ ਕੇ ਜਿਹੜੇ ਖਾਇਆ ਜਾ ਰਿਹਾ। ਤੇ ਜਿਹੜੇ ਆਵਾਰਾ ਕੁੱਤੇ ਨੇ, ਪਹਿਲਾਂ ਭਾਈ ਸਾਹਿਬ ਨਾਲ ਗੱਲ ਕਰ ਲੈਣਾ। ਬਾਈ ਜੀ, ਕੀ ਕਹਿਣਾ ਚਾਹੋਗੇ ਜਿਹੜੇ ਆਵਾਰਾ ਕੁੱਤੇ, ਤੁਸੀਂ ਦੱਸਿਆ ਕਿ ਪਹਿਲਾਂ ਇੱਕ ਬੰਦੇ ਦੀ ਵੀ ਮੌਤ ਹੋ ਚੁੱਕੀ ਉੱਥੇ ਤੇ ਅੱਜ ਇੱਕ ਭਾਈ ਸਾਹਿਬ ਵੀ ਜਿਹੜੇ ਆਵਾਰਾ ਕੁੱਤੇ ਦੇ ਸ਼ਿਕਾਰ ਹੋਏ ਨੇ, ਕੀ ਕਹਿਣਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਰਕਾਰਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਜੀ, ਜੋ ਇੱਕ ਅਵਾਰਾ ਕੁੱਤੇ ਨੇ, ਇਹਨਾਂ ਦਾ ਜਲਦੀ ਤੋਂ ਜਲਦੀ ਇਲਾਜ ਕੀਤਾ ਜਾਣਾ ਚਾਹੀਦਾ ਹੈ ਜੀ। ਸਾਡਾ ਬੁਢਲਾਡੇ ਦੇ ਨੇੜੇ ਪਿੰਡ ਰੱਲੀ ਹੈ, ਜਿੱਥੇ ਕਿ ਇਦੋਂ ਪਹਿਲਾਂ ਦੋ ਬੰਦੇ ਕੁੱਤਿਆਂ ਨੇ ਨੋਚ-ਨੋਚ ਕੇ ਘਰੋਂ ਖਾ ਲਏ ਹਨ। ਤੀਸਰਾ ਰਾਤੀ ਦਾ ਕੇਸ ਹੈ, 10, 10:30 ਦੇ ਕਰੀਬ ਅਵਾਰਾ ਕੁੱਤਿਆਂ ਨੇ ਬੰਦੇ ਨੂੰ ਢਾਹ ਲਿਆ ਹੈ ਅਤੇ ਉਸਦੇ ਪੱਟਾਂ 'ਚੋਂ ਨੋਚ-ਨੋਚ ਕੇ ਮਾਸ ਕੱਢਿਆ ਹੈ ਅਤੇ ਬੁਢਲਾਡਾ ਐਮਰਜੈਂਸੀ 'ਚ ਇਸ ਟਾਈਮ 'ਤੇ ਬੰਦਾ ਦਾਖਲ ਹੈ ਜੀ। ਅਤੇ ਇਹਨਾਂ ਦਾ ਛੇਤੀ ਤੋਂ ਛੇਤੀ ਇਲਾਜ ਕੀਤਾ ਜਾਵੇ। ਜੇਕਰ ਗੁਆਂਢੀ ਬੰਦਿਆਂ ਨੂੰ ਨਾ ਪਤਾ ਚੱਲਦਾ ਤਾਂ ਇਹ ਬੰਦੇ ਦੀ ਮੌਤ ਹੋ ਜਾਣੀ ਸੀ ਅਤੇ ਬਹੁਤ ਬੁਰਾ ਹਾਲ ਕੀਤਾ ਕੁੱਤਿਆਂ ਨੇ ਜੀ। ਅਸੀਂ ਸਰਕਾਰਾਂ ਤੋਂ ਇਹੀ ਆਸ ਰੱਖਦੇ ਹਾਂ ਵੀ ਇਹਨਾਂ 'ਤੇ ਕੋਈ ਐਸਾ ਤਰੀਕਾ ਵਰਤਿਆ ਜਾਵੇ ਜਾਂ ਇਹਨਾਂ ਦੀ ਨਸਲ ਕੁਸ਼ੀ ਕੀਤੀ ਜਾਵੇ ਜਾਂ ਇਹਨਾਂ ਦਾ ਸਫਾਇਆ ਕੀਤਾ ਜਾਣਾ ਚਾਹੀਦਾ ਹੈ। ਨਿੱਕੇ ਨਿੱਕੇ ਬੱਚੇ ਸਕੂਲੋਂ ਜਾਣ ਤੋਂ ਡਰਦੇ ਹਨ, ਸਿਆਣੇ ਬੰਦਿਆਂ ਨੂੰ ਵੀ ਨਹੀਂ ਇਹ ਕੁੱਤੇ ਬਖਸ਼ਦੇ। ਅਤੇ ਪਸ਼ੂਆਂ ਦੀ ਤਾਂ ਅਣਗਿਣਤੀ, ਕੱਟਰੂਆਂ ਵੱਛਰੂਆਂ ਦੀ ਤਾਂ ਕੋਈ ਗਿਣਤੀ ਹੀ ਨਹੀਂ ਵੀ ਕਿੰਨੇ ਇਹ ਕੁੱਤੇ ਖਾ ਗਏ ਅਵਾਰਾ ਕੁੱਤੇ। ਇਹਨਾਂ ਨੇ ਪਿੰਡਾਂ ਦੇ ਵਿੱਚ ਇੱਕ ਕਿਸਮ ਦਾ ਹੱਥ ਹੀ ਬਣਾ ਰੱਖਿਆ ਹੈ। ਸਰਕਾਰਾਂ ਇੱਧਰਲੇ ਪਾਸੇ ਕਿਉਂ ਨਹੀਂ ਧਿਆਨ ਦਿੰਦੀਆਂ? ਬੰਦਾ ਮਰ ਜੇ, ਬੰਦੇ 'ਤੇ ਕੋਈ ਕੇਸ ਨਹੀਂ ਹੈ। ਜੇ ਕੁੱਤਾ ਮਰ ਜੇ, ਯਕਦਮ ਪਰਚਾ ਉਹਦੀ ਹੋ ਜਾਂਦਾ ਹੈ। ਜੇ ਪਸ਼ੂ ਮਰ ਜੇ ਤਾਂ ਵੀ ਪਰਚਾ ਹੋ ਜਾਂਦਾ। ਬੰਦੇ ਦੀ ਅੱਜ ਪੰਜਾਬ ਦੇ ਵਿੱਚ ਦੇਖ ਲਓ ਕਿੰਨੀ ਕੁ ਕੀਮਤ ਰਹਿ ਗਈ ਹੈ। ਕੋਈ ਸਰਕਾਰਾਂ ਲੋਕਾਂ ਵੱਲ ਬਿਲਕੁਲ ਹੀ ਧਿਆਨ ਨਹੀਂ ਦੇ ਰਹੀਆਂ, ਕੁੱਤਿਆਂ ਬਿੱਲਿਆਂ ਤੋਂ ਬੰਦਿਆਂ ਦੀ ਨਸਲ ਕੁਸ਼ੀ ਕਰਾ ਰਹੀਆਂ ਹਨ।
ਜੀ, ਤਾਂ ਤੁਹਾਨੂੰ ਮੈਂ ਤਸਵੀਰਾਂ ਦਿਖਾ ਰਿਹਾ ਬਾਈ ਜੀ, ਇੱਕ ਮਿੰਟ ਦਿਖਾਇਓ, ਤਸਵੀਰਾਂ ਦਿਖਾਓ। ਤਾਂ ਜਿਹੜੇ ਆ ਦੇਖੋ ਕੁੱਤੇ ਨੇ ਜਿਹੜੇ ਨੋਚ ਨੋਚ ਕੇ ਇੱਕ ਬੰਦੇ ਨੂੰ ਖਾ ਲਿਆ ਤੇ ਆਹ ਤਸਵੀਰਾਂ ਤੁਸੀਂ ਦੇਖ ਰਹੇ ਹੋ ਤੇ ਆਹ ਤਸਵੀਰਾਂ ਦੇ ਵਿੱਚ ਸਾਫ਼ ਨਜ਼ਰ ਆ ਰਿਹਾ। ਤੇ ਇੱਕ ਬਾਈ ਇੱਕ ਮਿੰਟ ਕੰਨ ਵੀ ਦਿਖਾਇਓ ਬਾਈ, ਇੱਧਰ ਕਰਿਓ। ਆਹ ਦੇਖੋ ਕੰਨ। ਤਾਂ ਇਹ ਬਾਈ ਕਿਵੇਂ ਬਚਿਆ ਹੋਊਗਾ ਤੇ ਕਿਸ ਤਰ੍ਹਾਂ ਇਹ ਬਾਈ ਦਾ ਹਾਲ ਹੋਇਆ ਹੋਊਗਾ। ਬਾਈ, ਕਿਵੇਂ ਤੁਹਾਨੂੰ, ਕਿੰਨੇ ਵਜੇ ਦੀ ਇਹ ਗੱਲ ਹੈ ਤੇ ਕਿਵੇਂ ਤੁਹਾਨੂੰ ਕੱਟਿਆ ਜੀ?
10 ਵਜੇ, 10:30।
ਜੀ, 10 ਵਜੇ ਦੀ।
ਹਾਂ, 10:30।
ਤੇ ਰਾਤ ਨੂੰ 10:30 ਵਜੇ ਜਦੋਂ ਤੁਸੀਂ ਜਾ ਰਹੇ ਸੀ ਤਾਂ ਉੱਥੇ ਅਵਾਰੇ ਕੁੱਤੇ ਇੱਕਦਮ ਤੁਹਾਨੂੰ ਪੈ ਗਏ ਤੇ ਤੁਹਾਨੂੰ ਕਿਵੇਂ ਤੁਹਾਡਾ ਬਚਾਅ ਕਿਵੇਂ ਹੋਇਆ?
ਹਾਂ, ਫਿਰ ਮੁੰਡੇ ਛੱਡ ਕੇ ਗਏ ਨੇ।
ਜੀ।
ਉੱਥੇ ਰੇਹੜੀ 'ਚ ਘਰੇ ਪਾ ਗਈ ਸੀ ਫਿਰ।
ਜੀ, ਤੇ ਕਿੰਨੇ ਕੁ ਕੁੱਤੇ ਸੀ ਉੱਥੇ?
ਹੂੰ। ਉੱਥੇ ਤਾਂ ਕਈ ਕੁੱਤੇ ਸੀ, ਮੈਨੂੰ ਤਾਂ ਪਤਾ ਵੀ ਨਹੀਂ ਸੀ, ਡੱਕਿਆ ਦਾਰੂ ਵੱਧ ਪੀਤੀ ਹੋਈ ਸੀ।
ਅੱਛਾ।
ਉਦੋਂ ਪਤਾ ਨਹੀਂ ਲੱਗਿਆ ਦਾਰੂ 'ਚ, ਉਹ ਛੱਡ ਕੇ ਗਏ ਨੇ ਰੇਹੜੀ 'ਚ ਪਾ ਕੇ ਘਰੇ।
ਜੀ।
ਹਾਂ।
ਤਾਂ ਅਵਾਰਾ ਕੁੱਤਿਆਂ ਦਾ ਪੂਰਾ ਖੌਫ ਹੈ ਪਿੰਡ 'ਚ।
ਹਾਂ, ਵਾਲੇ ਨੇ।
ਜੀ, ਤਾਂ ਤੇ ਬਚ ਗਏ ਤੁਸੀਂ, ਲੋਕਾਂ ਨੇ ਤੁਹਾਨੂੰ ਉੱਥੋਂ ਤੇ ਬਚਾ ਲਿਆ?
ਫੁੱਲ ਫੁੱਲ। ਹਾਂ, ਬਚਾ ਲਿਆ ਉਹਨਾਂ ਨੇ, ਛੱਡ ਗਏ ਸੀ ਘਰੇ, ਫਿਰ ਪਾ ਗਏ ਸੀ।
ਜੀ, ਤਾਂ ਕੁੱਤਿਆਂ ਦਾ ਖੌਫ ਬਹੁਤ ਜ਼ਿਆਦਾ ਪਿੰਡਾਂ ਦੇ ਵਿੱਚ ਆਮ ਦੇਖਣ ਨੂੰ ਹੁਣ ਮਿਲ ਰਿਹਾ।
ਹੂੰ।
ਤਾਂ ਸਰਕਾਰ ਇਹਨਾਂ ਵੱਲ ਵੀ ਜ਼ਰੂਰ ਧਿਆਨ ਦੇਵੇ। ਜਿਵੇਂ ਬਾਈ ਜੀ ਨੇ ਦੱਸਿਆ ਕਿ ਅਗਰ ਤੁਸੀਂ ਕੁੱਤੇ ਮਾਰਨ 'ਤੇ ਸਾਨੂੰ ਸਜ਼ਾ ਦਿੰਦੇ ਹੋ ਤਾਂ ਇਹ ਵੀ ਬੜੀ ਗਲਤ ਗੱਲ ਹੈ, ਕਿਉਂਕਿ ਇਹ ਖੌਫ ਜਿਹੜਾ ਕੁੱਤਿਆਂ ਦਾ ਜਿਹੜਾ ਇਨਸਾਨਾਂ ਨੂੰ ਹੁਣ ਮਾਰਨ 'ਤੇ ਤੁਲੇ ਹੋਏ ਨੇ ਤੇ ਇਹਨਾਂ ਕੁੱਤਿਆਂ ਦਾ ਸਫਾਇਆ ਹੋਣਾ ਚਾਹੀਦਾ ਤਾਂ ਜੋ ਸਾਡਾ ਪੰਜਾਬ ਦੇ ਵਿੱਚ ਪਿੰਡ ਉਸੇ ਤਰ੍ਹਾਂ ਜਿਹੜਾ ਸੁਰੱਖਿਅਤ ਆਪਣੇ ਘਰਾਂ ਦੇ ਵਿੱਚ ਰਹਿ ਸਕਣ। ਕੈਮਰਾ ਪਰਸਨ ਅਮਨਦੀਪ ਦੇ ਨਾਲ ਮੈਂ ਅਮਿਤ ਚਾਵਲਾ, Dainik Savera TV, Budhlada.